ਰੇ ਚਿੱਤ ਚੇਤਸ ਕੀ ਨਾ ਦਿਆਲ ਦਮੋਦਰ, ਬਿਬੈ ਨਾ ਜਾਣਸ ਕੋਈ। ਜੇ ਧਾਵੈ ਬ੍ਰਹਮੰਡ ਖੰਡ ਕਉ, ਕਰਤਾ ਕਰੈ ਸੋ ਹੋਈ। ਭਗਤ ਧੰਨਾ ਜੀ ਮਹਾਰਾਜ ਕਹਿੰਦੇ, ਰੇ ਚਿੱਤ, ਹੇ ਮੇਰੇ ਚਿੱਤ, ਹੇ ਮੇਰੇ ਮਨ, ਚੇਤਸ ਕੀ ਨਾ ਦਿਆਲ ਦਮੋਦਰ। ਚੇਤਸ ਦਾ ਮਤਲਬ ਹੁੰਦਾ ਯਾਦ ਕਰਨਾ, ਸਿਮਰਨਾ। ਹੇ ਮੇਰੇ ਚਿੱਤ, ਹੇ ਮੇਰੇ ਮਨ, ਤੂੰ ਦਿਆਲ ਦਮੋਦਰ ਨੂੰ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਕਿਉਂ ਨਹੀਂ ਸਿਮਰਦਾ, ਕਿਉਂ ਨਹੀਂ ਯਾਦ ਕਰਦਾ? ਤੇਰਾ ਫਰਜ਼ ਬਣਦਾ, ਜਿਸ ਰੱਬ ਨੇ ਤੈਨੂੰ ਇੰਨਾ ਸੋਹਣਾ ਘੜਿਆ, ਇੰਨਾ ਸੋਹਣਾ ਬਣਾਇਆ, ਇੰਨਾ ਸੋਹਣਾ ਜੀਵਨ ਦਿੱਤਾ, ਸਤਿਗੁਰ ਕਹਿੰਦੇ ਉਹਨੂੰ ਕਿਉਂ ਨਹੀਂ ਸਿਮਰਦਾ, ਉਹਨੂੰ ਯਾਦ ਰੱਖਿਆ ਕਰ। ਗੁਰੂ ਪਿਆਰਿਓ, ਜੇ ਕੋਈ ਅੱਜ ਦੇ ਸਮੇਂ ਵਿੱਚ ਸਾਡੇ 'ਤੇ ਕੋਈ ਉਪਕਾਰ ਕਰ ਦੇਵੇ, ਸਾਡੀ ਸਮੇਂ ਸਿਰ ਮਦਦ ਕਰ ਦੇਵੇ, ਭਾਵੇਂ ਪੈਸਿਆਂ ਦੀ ਲੋੜ ਹੋਵੇ, ਭਾਵੇਂ ਕਿਸੇ ਚੀਜ਼ ਦੀ ਵੀ ਜ਼ਰੂਰਤ ਕਿਉਂ ਨਾ ਹੋਵੇ, ਜੇ ਉਹ ਬੰਦਾ ਸਾਡੀ ਬਿਲਕੁਲ ਫ੍ਰੀ ਮਦਦ ਕਰ ਦੇਵੇ ਨਾ, ਤਾਂ ਆਪਾਂ ਕਹਿੰਦੇ ਹਾਂ ਭਾਈ ਜਿਹਨੇ ਭਾਈ ਸਾਡੇ 'ਤੇ ਅਹਿਸਾਨ ਕੀਤਾ ਉਹਨੂੰ ਭੁੱਲਣਾ ਨਹੀਂ ਚਾਹੀਦਾ। ਔਖੇ ਸਮੇਂ ਉਹ ਸਾਡੇ ਨਾਲ ਖੜ੍ਹਿਆ, ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਇਆ ਅਤੇ ਸਾਡੇ ਨਾਲ ਖੜ੍ਹ ਕੇ ਉਹਨੇ ਸਾਡੀ ਮਦਦ ਕੀਤੀ, ਉਹਨੂੰ ਭੁੱਲਣਾ ਨਹੀਂ ਚਾਹੀਦਾ। ਅਤੇ ਅਸੀਂ ਉਹਨੂੰ ਸਾਰੀ ਉਮਰ ਯਾਦ ਰੱਖਦੇ ਹਾਂ। ਜੇ ਘਰ ਵੀ ਆ ਜਾਂਦਾ ਨਾ, ਅਸੀਂ ਬੜਾ ਸਤਿਕਾਰ ਇੱਜ਼ਤ ਮਾਣ ਦਿੰਦੇ ਹਾਂ ਕਿ ਭਾਈ ਇਹਨੇ ਮੇਰੀ ਔਖੇ ਵੇਲੇ ਮਦਦ ਕੀਤੀ ਸੀ, ਭਾਵੇਂ ਇੱਕ ਵਾਰ ਕੀਤੀ ਸੀ ਪਰ ਕੀਤੀ ਜ਼ਰੂਰ ਸੀ। ਅਹਿਸਾਨ ਫਰਾਮੋਸ਼ ਬੰਦਾ ਤਾਂ ਭੁਲਾ ਦਿੰਦਾ ਹੈ, ਪਰ ਜਿਹੜਾ ਇਨਸਾਨੀਅਤ ਪੱਖੀ ਬੰਦਾ ਹੈ ਨਾ, ਉਹ ਕਿਸੇ ਦਾ ਅਹਿਸਾਨ ਨਹੀਂ ਭੁਲਾਉਂਦਾ, ਉਹ ਸਾਰੀ ਉਮਰ ਉਸ ਮਨੁੱਖ ਦਾ ਅਹਿਸਾਨ ਯਾਦ ਰੱਖਦਾ ਹੈ। ਸੋ ਬਾਬਾ ਧੰਨਾ ਸਾਹਿਬ ਜੀ ਇਹੀ ਬੇਨਤੀ ਕਰਦੇ ਨੇ, ਇਹੀ ਸਮਝਾਉਣਾ ਚਾਹੁੰਦੇ ਨੇ ਸਾਨੂੰ। ਵੇਖੋ, ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਨਿਮਰਤਾ ਦੇ ਵਿੱਚ ਆ ਕੇ ਕਿੰਨਾ ਸੋਹਣਾ ਉਪਦੇਸ਼ ਕਰ ਰਹੇ ਨੇ ਕਿ ਹੇ ਮਨੁੱਖ, ਹੇ ਇਨਸਾਨ, ਉਹ ਰੱਬ ਨੂੰ, ਉਹ ਅਕਾਲ ਪੁਰਖ ਨੂੰ, ਉਹ ਵਾਹਿਗੁਰੂ ਨੂੰ, ਉਹ ਪਰਮੇਸ਼ਰ ਨੂੰ ਤੂੰ ਯਾਦ ਕਿਉਂ ਨਹੀਂ ਕਰਦਾ, ਜਿਹਨੇ ਤੈਨੂੰ ਬਣਾਇਆ, ਸਵਾਰਿਆ, ਸ਼ਿੰਗਾਰਿਆ, ਹਰ ਇੱਕ ਸੁੱਖ ਸਹੂਲਤ ਦਿੱਤੀ ਹੈ, ਜਿਹਨੇ ਤੈਨੂੰ ਸਭ ਤੋਂ ਕੀਮਤੀ ਸਵਾਸ ਦਿੱਤੇ ਨੇ। ਸਤਿਗੁਰ ਕਹਿੰਦੇ ਫਿਰ ਉਹਨੂੰ ਯਾਦ ਕਿਉਂ ਨਹੀਂ ਕਰਦਾ? ਯਾਦ ਕਰਿਆ ਕਰ ਜਿਹਨੇ ਤੈਨੂੰ ਸਭ ਕੁਝ ਦਿੱਤਾ। ਇੰਨੇ ਕੀਮਤੀ ਸਵਾਸ ਜਿਹੜੇ ਤੇਰੇ ਅੰਦਰ ਚੱਲਦੇ ਨੇ, ਜਿਸ ਦਿਨ ਨਿਕਲ ਗਏ, ਦੁਨੀਆ ਦੀ ਕੋਈ ਤਾਕਤ, ਕੋਈ ਸ਼ੈ ਇਹ ਸਵਾਸ ਮੁੜ ਕੇ ਵਾਪਸ ਤੇਰੇ ਅੰਦਰ ਨਹੀਂ ਪਾ ਸਕਦੀ। ਸੋ ਬਾਬਾ ਧੰਨਾ ਸਾਹਿਬ ਕਹਿੰਦੇ ਉਹ ਰੱਬ ਨੂੰ ਸਿਮਰਨਾ ਚਾਹੀਦਾ ਹੈ। ਹੇ ਮੇਰੇ ਮਨ, ਹੇ ਮੇਰੇ ਚਿੱਤ, ਉਸ ਰੱਬ ਨੂੰ, ਉਸ ਅਕਾਲ ਪੁਰਖ ਨੂੰ ਸਿਮਰਿਆ ਕਰ। ਤੇ ਦੂਜੀ ਗੱਲ ਕਹਿ ਰਹੇ ਨੇ, ਬਿਵੈ ਨਾ ਜਾਣਸ ਕੋਈ। ਬਿਵੈ ਦਾ ਮਤਲਬ ਹੁੰਦਾ ਦੂਜਾ। ਰੱਬ ਤੋਂ ਬਗੈਰ ਦੂਜਾ ਹੋਰ ਕੋਈ ਤੇਰਾ ਮਾਲਕ ਹੋਣਾ ਹੀ ਨਹੀਂ ਚਾਹੀਦਾ। ਅਕਾਲ ਪੁਰਖ ਨੇ ਤੈਨੂੰ ਇਸ ਸੰਸਾਰ 'ਤੇ ਭੇਜਿਆ, ਅਕਾਲ ਪੁਰਖ ਨੇ ਤੇਰਾ ਸਰੀਰ ਬਣਾਇਆ, ਅਕਾਲ ਪੁਰਖ ਦੇ ਦਿੱਤੇ ਹੋਏ ਸਵਾਸ ਤੇਰੇ ਅੰਦਰ ਚੱਲ ਰਹੇ ਨੇ ਤੇ ਸਭ ਕੁਝ ਤੈਨੂੰ ਅਕਾਲ ਪੁਰਖ ਨੇ ਦਿੱਤਾ। ਤੇ ਸਤਿਗੁਰੂ ਧੰਨਾ ਮਹਾਰਾਜ ਜੀ ਕਹਿੰਦੇ, ਫਿਰ ਤੇਰਾ ਫਰਜ਼ ਵੀ ਬਣਦਾ ਕਿ ਰੱਬ ਤੋਂ ਬਗੈਰ ਦੂਜੇ ਪਾਸੇ ਨਹੀਂ ਜਾਣਾ। ਆਖੋ ਸਤਿਨਾਮ। ਇੱਕ ਰੱਬ ਨੂੰ ਸਿਮਰਨਾ ਹੈ, ਇੱਕ ਰੱਬ ਨੂੰ ਯਾਦ ਕਰਨਾ ਹੈ। ਜੇ ਤੂੰ ਜਾਵੇਂਗਾ, ਦੌੜੇਂਗਾ, ਭੱਜੇਂਗਾ, ਰੱਬ ਦਾ ਪੱਲਾ ਛੱਡ ਕੇ ਹੋਰ ਪਾਸੇ ਵੀ ਜਾਏਗਾ ਨਾ। ਫਿਰ ਤੀਜੀ ਗੱਲ ਬਾਬਾ ਧੰਨਾ ਸਾਹਿਬ ਜੀ, ਸਤਿਗੁਰ ਧੰਨਾ ਮਹਾਰਾਜ ਜੀ ਕਹਿੰਦੇ ਨੇ, ਜੇ ਧਾਵੈਂ ਬ੍ਰਹਮੰਡ ਖੰਡ ਕੋ, ਜੇ ਤੂੰ ਰੱਬ ਤੋਂ ਆਪਣਾ ਹੱਥ ਛੁਡਾ ਕੇ ਇੱਧਰ ਉੱਧਰ ਭੱਜੇਗਾ ਵੀ ਨਾ, ਖੰਡ ਬ੍ਰਹਮੰਡ ਕੋ, ਬ੍ਰਹਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੌੜਦਾ ਫਿਰੇ, ਜਿੱਥੇ ਮਰਜ਼ੀ ਭੱਜ ਲੇ, ਪਰ ਬਾਬਾ ਧੰਨਾ ਸਾਹਿਬ ਕਹਿੰਦੇ, ਜੇ ਧਾਵੈ ਦੌੜਦਾ ਫਿਰੇ, ਬ੍ਰਹਮੰਡ ਖੰਡ ਕੋ, ਦੇਸ਼ਾਂ ਵਿਦੇਸ਼ਾਂ ਵਿੱਚ, ਪਰ ਹੋਏਗਾ ਉਹੀ ਕਰਤਾ ਕਰੈ ਸੋ ਹੋਈ। ਹੋਣਾ ਤਾਂ ਉਹੀ ਹੈ ਨਾ ਜੋ ਰੱਬ ਨੂੰ ਭਾਏਗਾ, ਅਕਾਲ ਪੁਰਖ ਨੂੰ ਚੰਗਾ ਲੱਗੇਗਾ। ਇਸੇ ਕਰਕੇ ਕਹਿੰਦੇ ਭਾਈ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮਹਿ ਜਿਨਹਿ ਉਬਾਰਿਆ, ਬਾਰ ਬਿਵਸਥਾ ਤੁਝਹਿ ਪਿਆਰੈ ਦੂਧ, ਪਰ ਭੋਜਨ ਪਰ ਜੋਬਨ ਭੋਜਨ ਸੁਖ ਸੂਦ, ਬਿਰਧ ਪਿਆ ਊਪਰ ਸਾਕ ਸੈਨ, ਮੁਖ ਪਿਆਉ ਬੈਠ ਕੋ ਦੇਨ। ਸਤਿਗੁਰ ਕਹਿੰਦੇ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਜਿਹਨੇ ਤੈਨੂੰ ਉਹ ਮਾਤਾ ਪਿਤਾ ਦੇ ਰਤ ਤੋਂ, ਬੀਜ ਤੋਂ ਇੰਨਾ ਸੋਹਣਾ ਸਵਾਰ ਦਿੱਤਾ, ਸ਼ਿੰਗਾਰ ਦਿੱਤਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਆਪਣੇ ਵੱਲ ਝਾਤੀ ਮਾਰ ਕੇ ਵੇਖ, ਉੱਦਾਂ ਤੂੰ ਗੰਦਗੀ ਦਾ ਪੁਤਲਾ ਹੈ। ਚੀਰ ਫਾੜ ਜਦੋਂ ਕਰਦੇ ਨੇ ਨਾ ਡਾਕਟਰ, ਜਿਹੜੇ ਮਨੁੱਖ ਕੋਲ ਖੜ੍ਹਦੇ ਨੇ ਨਾ, ਬਾਕੀ ਡਾਕਟਰਾਂ ਦੇ ਨਾਲ ਜਿਹੜੇ ਹੈਲਪਰ ਹੁੰਦੇ ਨੇ, ਹੋਰ ਡਾਕਟਰ ਹੁੰਦੇ ਨੇ, ਉਹਨਾਂ ਨੂੰ ਪੁੱਛ ਕੇ ਵੇਖਿਓ ਕਦੇ, ਕਹਿੰਦੇ ਸਰੀਰ ਗੰਦਗੀ ਨਾਲ ਭਰਿਆ ਹੋਇਆ, ਹੋਰ ਕੁਝ ਨਹੀਂ, ਜਾਂ ਲੂ ਜਾਂ ਉਹਦੇ ਵਿੱਚ ਲਹੂ ਹੈ ਜਾਂ ਗੰਦਗੀ ਹੈ। ਤੇ ਗੁਰੂ ਪਿਆਰਿਓ, ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਤੈਨੂੰ ਬਾਹਰੋਂ ਵੇਖ ਕਿੰਨਾ ਸੋਹਣਾ ਬਣਾਇਆ, ਨਹੀਂ ਤਾਂ ਗੰਦਗੀ ਹੈ, ਪੱਲੇ ਤੇਰੇ ਕੁਝ ਵੀ ਨਹੀਂ, ਪਰ ਅਕਾਲ ਪੁਰਖ ਦਾ ਸ਼ੁਕਰਾਨਾ ਕਰਿਆ ਕਰ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਤਿੰਨ ਗੱਲਾਂ ਆਖੀਆਂ ਨੇ। ਪਹਿਲਾਂ ਉਹਨੇ ਸਾਜਿਆ, ਤੈਨੂੰ ਬਣਾਇਆ, ਫਿਰ ਸਵਾਰਿਆ, ਸੋਹਣਾ ਬਣਾਇਆ, ਫਿਰ ਸ਼ਿੰਗਾਰ ਦਿੱਤਾ।
ਦੇਖੋ, ਅੱਖਾਂ, ਕੰਨ, ਨੱਕ, ਜੋ ਸਰੀਰ, ਹੱਥ, ਪੈਰ ਜੋ ਕੁਝ ਲਾਇਆ ਰੱਬ ਨੇ ਉੱਥੇ ਹੀ ਲਾਇਆ ਜਿੱਥੇ ਹੋਣਾ ਚਾਹੀਦਾ ਸੀ। ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮਹਿ ਜਿਨਹਿ ਉਬਾਰਿਆ। ਮਾਤਾ ਦੇ ਪੇਟ ਦੇ ਵਿੱਚ ਰੱਖ ਕੇ ਨੌ ਮਹੀਨੇ ਤੈਨੂੰ ਰਿਜ਼ਕ ਪਹੁੰਚਾਇਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਫਿਰ ਉਸ ਅਕਾਲ ਪੁਰਖ ਨੂੰ ਭੁਲਾਉਣਾ ਨਹੀਂ ਚਾਹੀਦਾ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮਹਿ ਜਿਨਹਿ ਉਬਾਰਿਆ, ਬਾਰ ਵਿਵਸਥਾ ਤੁਝੈ ਪਿਆਰਾ ਦੂਧ। ਬਾਰ ਮਤਲਬ ਬਾਲ ਅਵਸਥਾ। ਜਦੋਂ ਤੂੰ ਬੱਚਾ ਸੀ ਨਾ, ਰੱਬ ਨੇ ਫੇਰ ਵੀ ਤੇਰਾ ਪ੍ਰਬੰਧ ਕੀਤਾ, ਉਹਨੇ ਮਾਂ ਦਾ ਦੁੱਧ ਤੈਨੂੰ ਦਿੱਤਾ ਕਿ ਤੂੰ ਭੁੱਖਾ ਨਾ ਰਹੇ, ਤੂੰ ਵਿਲਕਦਾ ਨਾ ਰਹੇ। ਬਾਰ ਵਿਵਸਥਾ ਤੁਝੈ ਪਿਆਰਾ ਦੂਧ, ਪਰ ਭੋਜਨ ਪਰ ਜੋਬਨ ਭੋਜਨ ਸੁੱਖ ਸੂਦ। ਫਿਰ ਥੋੜ੍ਹਾ ਜਿਹਾ ਵੱਡਾ ਹੋਇਆ, ਫਿਰ ਤੇਰੇ 'ਤੇ ਜਵਾਨੀ ਆਈ, ਤੈਨੂੰ ਭੋਜਨ ਮਿਲਿਆ, ਤੈਨੂੰ ਸੁੱਖ ਸਹੂਲਤਾਂ ਮਿਲੀਆਂ। ਇਹ ਦੇਣ ਵਾਲਾ ਕੌਣ ਹੈ? ਕੋਈ ਬਾਹਰੋਂ ਆ ਕੇ ਦੇ ਗਿਆ? ਨਹੀਂ, ਇਹ ਰੱਬ ਨੇ ਦਿੱਤੀਆਂ ਨੇ, ਅਕਾਲ ਪੁਰਖ ਨੇ ਦਿੱਤੀਆਂ ਨੇ। ਜਿਹਨੇ ਇੰਨੀਆਂ ਸਹੂਲਤਾਂ ਦਿੱਤੀਆਂ ਹੋਣ, ਇੰਨਾ ਸੋਹਣਾ ਬਣਾਇਆ ਹੋਵੇ, ਸਤਿਗੁਰ ਕਹਿੰਦੇ ਉਹਨੂੰ ਭੁਲਾਉਣਾ ਨਹੀਂ ਚਾਹੀਦਾ। ਬਿਰਧ ਭਇਆ ਉੱਪਰ ਸਾਕ ਸੈਨ। ਸਾਕ ਸੈਨ ਦਾ ਮਤਲਬ ਰਿਸ਼ਤੇਦਾਰ, ਸਾਕ ਸੰਬੰਧੀ ਭੈਣ ਭਰਾ। ਬੱਚਾ ਜਨਮ ਲੈਂਦਾ, ਜਵਾ ਫਿਰ ਬਚਪਨ ਆਉਂਦਾ, ਬਚਪਨ ਤੋਂ ਬਾਅਦ ਜਵਾਨੀ ਆਉਂਦੀ ਹੈ, ਜਵਾਨੀ ਤੋਂ ਬਾਅਦ ਬੁਢਾਪਾ ਆ ਜਾਂਦਾ। ਮਹਾਰਾਜ ਕਹਿੰਦੇ ਤੇਰਾ ਬੁਢਾਪੇ ਦਾ ਵੀ ਰੱਬ ਨੇ ਪ੍ਰਬੰਧ ਕੀਤਾ, ਅਕਾਲ ਪੁਰਖ ਨੇ। ਇਹ ਨਹੀਂ ਵੀ ਤੈਨੂੰ ਛੱਡ ਕੇ ਭੱਜ ਜਾਣਗੇ ਤੇਰੇ ਰਿਸ਼ਤੇਦਾਰ, ਘਰ ਪਰਿਵਾਰ, ਬੱਚੇ। ਫਿਰ ਤੇਰਾ ਜਿਹੜਾ ਪਰਿਵਾਰ ਬਣਾਇਆ ਨਾ, ਜੇ ਤਾਂ ਤੈਂ ਚੰਗੇ ਕਰਮ ਕੀਤੇ ਨੇ, ਬੱਚਿਆਂ ਲਈ ਕੁਝ ਬਣਾਇਆ, ਮਿਹਨਤ ਕੀਤੀ ਹੈ, ਕੁਝ ਜੋੜਿਆ, ਕਹਿੰਦੇ ਫਿਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਤੇਰੇ ਬੱਚਿਆਂ ਦੀ ਡਿਊਟੀ ਲਗਾਈ ਹੈ। ਜਦੋਂ ਤੂੰ ਬਿਰਧ ਹੋ ਗਿਆ, ਮੰਜੇ 'ਤੇ ਪੈ ਗਿਆ, ਉੱਠਿਆ ਨਾ ਨਾ ਗਿਆ, ਤਾਂ ਫਿਰ ਤੇਰੇ ਬੱਚੇ, ਤੇਰੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਤੇਰੇ ਨੌਹਾਂ ਧੀਆਂ ਤੇਰੀ ਸੇਵਾ ਕਰਨਗੀਆਂ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੇ ਰੱਬ ਨੇ ਐਡਾ ਵੱਡਾ ਪ੍ਰਬੰਧ ਕੀਤਾ, ਫਿਰ ਭੁਲਾਉਣਾ ਨਹੀਂ ਚਾਹੀਦਾ। ਜੇ ਭੁਲਾ ਦਿੱਤਾ ਫਿਰ ਅਹਿਸਾਨ ਫਰਾਮੋਸ਼ ਹੋਇਆ ਨਾ। ਇਹੀ ਗੱਲ ਬਾਬਾ ਧੰਨਾ ਸਾਹਿਬ ਕਹਿੰਦੇ ਨੇ, ਤੂੰ ਰੱਬ ਤੋਂ ਕਿੱਥੇ ਪੱਲਾ ਛਡਾ ਕੇ ਭੱਜ ਜਾਏਗਾ? ਕਿਤੇ ਵੀ ਚਲੇ ਜਾ, ਜੇ ਧਾਵੈਂ ਬ੍ਰਹਮੰਡ ਖੰਡ ਕੋ, ਕਰਤਾ ਕਰੇ ਸੋ ਹੋਈ, ਹੋਏਗਾ ਉਹੀ ਜੋ ਰੱਬ ਨੂੰ ਭਾਏਗਾ। ਇਸ ਕਰਕੇ ਕਹਿੰਦੇ ਰੱਬ ਤੋਂ ਬਿਨਾਂ ਦੂਜਾ ਹੋਰ ਕੋਈ ਨਾ ਸਿਮਰ, ਸਿਰਫ ਤੇ ਸਿਰਫ ਰੱਬ ਦੇ ਲੜ ਲੱਗ, ਅਕਾਲ ਪੁਰਖ ਦੇ ਲੜ ਲੱਗ, ਉਹਨੂੰ ਰੇ ਚਿੱਤ, ਹੇ ਮੇਰੇ ਮਨ, ਹੇ ਮੇਰੇ ਚਿੱਤ, ਉਹਨੂੰ ਯਾਦ ਕਰਿਆ ਕਰ। ਇਹ ਸੀ ਰਹਾਉ ਵਾਲਾ ਬੰਦ। ਅੱਗੇ ਪਹਿਲੇ ਬੰਦ ਵਿੱਚ ਬਾਬਾ ਧੰਨਾ ਸਾਹਿਬ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਕਿੱਡੀ ਕਮਾਲ ਦੀ ਉਦਾਹਰਨ ਦਿੰਦੇ ਨੇ। ਫਰਮਾ ਰਹੇ ਨੇ, ਜਨਨੀ ਕੇਰੇ ਉਦਰ ਉਦਕ ਮਹਿ, ਪਿੰਡ ਕੀਆ ਦਸ ਦੁਆਰਾ। ਜਨਨੀ ਦਾ ਮਤਲਬ ਹੁੰਦਾ ਜਨਮ ਦੇਣ ਵਾਲੀ। ਸਾਨੂੰ ਜਨਮ ਸਾਡੀ ਮਾਂ ਨੇ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮਾਤਾ ਦੇ ਪੇਟ ਵਿੱਚ ਜਿੱਥੇ ਪਾਣੀ ਭਰਿਆ ਰਹਿੰਦਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਰੱਬ ਨੇ ਤੈਨੂੰ ਉੱਥੇ ਵੀ ਬਚਾ ਕੇ ਰੱਖਿਆ। ਆਖੋ ਸਤਿਨਾਮ। ਪਿੰਡ ਕੀਆ ਦਸ ਦੁਆਰਾ, ਤੇਰਾ ਸਰੀਰ ਬਣਾਇਆ, ਦਸ ਦੁਆਰੇ ਬਣਾ ਦਿੱਤੇ, ਅੱਖਾਂ, ਕੰਨ, ਨੱਕ, ਜੀਭ, ਕਰਮ ਇੰਦਰੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਪਿੰਡ ਕੀਆ ਦਸ ਦੁਆਰਾ, ਦੇਹ ਆਹਾਰ ਅਗਨ ਮਹਿ ਰਾਖੈ, ਐਸਾ ਖਸਮ ਹਮਾਰਾ। ਉਹ ਸਾਡਾ ਖਸਮ ਜਿਹੜਾ ਪਤੀ ਹੈ, ਅਕਾਲ ਪੁਰਖ ਹੈ, ਉਹ ਮਾਤਾ ਦੇ ਪੇਟ ਵਿੱਚ ਜਿੱਥੇ ਤੂੰ ਪੁੱਠਾ ਲਮਕਦਾ ਸੀ ਨਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਦੇਹ ਆਹਾਰ, ਆਹਾਰ ਦਾ ਮਤਲਬ ਹੁੰਦਾ ਭੋਜਨ। ਤੈਨੂੰ ਖਾਣਾ ਵੀ ਨਹੀਂ ਆਉਂਦਾ ਸੀ, ਤੇਰੇ ਦੰਦ ਵੀ ਨਹੀਂ ਸੀ, ਤੈਨੂੰ ਖਾਣੇ ਬਾਰੇ ਪਤਾ ਵੀ ਨਹੀਂ ਸੀ, ਪਰ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਨਾ ਭੁਲਾਇਆ ਕਰ, ਨਾ ਭੁੱਲਿਆ ਕਰ, ਜਿਹਨੇ ਮਾਤਾ ਦੇ ਪੇਟ ਵਿੱਚ ਵੀ ਤੇਰੀ ਰਾਖੀ ਕੀਤੀ, ਉੱਥੇ ਵੀ ਭੋਜਨ ਪਹੁੰਚਾਇਆ ਤੈਨੂੰ। ਇਹ ਹੈ ਦੂਜੇ ਬੰਦ ਵਿੱਚ, ਪਹਿਲੇ ਬੰਦ ਵਿੱਚ ਸਤਿਗੁਰ ਧੰਨਾ ਮਹਾਰਾਜ ਜੀ, ਬਾਬਾ ਧੰਨਾ ਮਹਾਰਾਜ ਜੀ ਸਾਨੂੰ ਸਮਝਾਉਣਾ ਚਾਹੁੰਦੇ ਨੇ, ਗੱਲ ਫੇਰ ਉੱਥੇ ਲੈ ਆਉਂਦੇ ਨੇ। ਰੇ ਚਿੱਤ, ਹੇ ਮੇਰੇ ਮਨ, ਚੇਤਸ ਕੀ ਨਾ ਦਿਆਲ ਦਮੋਦਰ, ਜਿਹਨੇ ਇੰਨਾ ਸੋਹਣਾ ਸਰੀਰ ਬਣਾਇਆ, ਤੈਨੂੰ ਮਾਤਾ ਦੇ ਪੇਟ ਵਿੱਚ ਬਚਾ ਕੇ ਰੱਖਿਆ, ਖਾਣਾ ਤੱਕ ਪਹੁੰਚਾਇਆ, ਦੇਖਭਾਲ ਕੀਤੀ, ਤੇ ਫਿਰ ਤੂੰ ਇਸ ਸੰਸਾਰ 'ਤੇ ਜਨਮ ਲਿਆ, ਤੇ ਫਿਰ ਉਹਨੂੰ ਭੁਲਾਉਣਾ ਥੋੜ੍ਹਾ ਹੀ ਚਾਹੀਦਾ। ਸੋ ਗੁਰੂ ਪਿਆਰਿਓ, ਅਗਲੇ ਬੰਦ ਵਿੱਚ ਕੀ ਕਹਿ ਰਹੇ ਨੇ? ਕੁੰਮੀ ਜਲ ਮਾਹੇ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਕੁੰਮੀ ਆਖਿਆ ਕੱਛੂ ਕੁੰਮੀ ਨੂੰ, ਇੱਕ ਕੱਛੂ ਕੁੰਮਾ ਹੁੰਦਾ, ਇੱਥੇ ਕੱਛੂ ਕੁੰਮੀ ਦਾ ਜ਼ਿਕਰ ਆਇਆ। ਬਾਬਾ ਧੰਨਾ ਸਾਹਿਬ ਕਹਿੰਦੇ ਕੱਛੂ ਕੁੰਮੀ ਪਾਣੀ ਦੇ ਵਿੱਚ ਚਲੇ ਜਾਂਦੀ ਹੈ, ਛੱਪੜ ਦੇ ਵਿੱਚ, ਟੋਭੇ ਦੇ ਵਿੱਚ, ਪਾਣੀ ਦੇ ਵਿੱਚ ਜਦੋਂ ਚਲੇ ਜਾਂਦੀ ਹੈ ਨਾ, ਉਹਦੇ ਜਿਹੜੇ ਬੱਚੇ ਹੁੰਦੇ ਨੇ ਉਹ ਰੇਤ 'ਤੇ ਪਏ ਹੁੰਦੇ ਨੇ ਬਾਹਰ। ਕੁੰਮੀ ਜਲ ਮਾਹੇ, ਕੁੰਮੀ ਕੱਛੂ ਕੁੰਮੀ ਜਲ ਦੇ ਵਿੱਚ ਚਲੇ ਜਾਂਦੀ ਹੈ, ਤਨ ਤਿਸ ਬਾਹਰ, ਤਨ ਮਤਲਬ ਉਹਦੇ ਬੱਚੇ ਬਾਹਰ ਰਹਿੰਦੇ ਨੇ। ਪੰਖ ਖੀਰ ਤਿਨ ਨਾਹੀ, ਪੰਖ ਦਾ ਮਤਲਬ ਹੁੰਦਾ ਖੰਭ। ਤੇ ਬਾਬਾ ਧੰਨਾ ਸਾਹਿਬ ਕਹਿੰਦੇ ਉਹ ਜਿਹੜੇ ਬੱਚੇ ਨੇ ਨਾ ਕੱਛੂ ਕੁੰਮੀ ਦੇ, ਉਹਨਾਂ ਨੂੰ ਕੋਈ ਖੰਭ ਨਹੀਂ ਲੱਗੇ ਹੋਏ ਕਿ ਉਹ ਉੱਡ ਕੇ ਕੱਛੂ ਕੁੰਮੀ ਕੋਲ, ਭਾਵ ਆਪਣੀ ਮਾਂ ਕੋਲ ਚਲੇ ਜਾਣ। ਤੇ ਜਿਹੜੀ ਕੱਛੂ ਕੁੰਮੀ ਆ ਉਹਨੂੰ ਥਣ ਨਹੀਂ ਲੱਗੇ ਕਿ ਉਹ ਆ ਕੇ ਆਪਣੇ ਬੱਚਿਆਂ ਨੂੰ ਦੁੱਧ ਪਿਲਾ ਦੇਵੇ। ਖੀਰ ਦਾ ਮਤਲਬ ਹੁੰਦਾ ਦੁੱਧ। ਤਿੰਨ ਨਾਹੀ, ਨਹੀਂ ਹੈਗੇ, ਪਰ ਫਿਰ ਵੀ ਹੇ ਮਨੁੱਖ, ਹੇ ਅਕਾਲ ਪੁਰਖ, ਉਹ ਅਕਾਲ ਪੁਰਖ ਵਾਹਿਗੁਰੂ ਵੇਖ। ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਉਹ ਪੂਰਨ ਪਰਮਾਨੰਦ ਹੈ ਨਾ ਜਿਹੜਾ ਸ੍ਰੇਸ਼ਟ ਆਨੰਦ, ਪਰਮ ਮਤਲਬ ਸ੍ਰੇਸ਼ਟ ਆਨੰਦ, ਉਹ ਖੁਸ਼ੀ ਦਾ ਟਿਕਾਣਾ, ਉਹ ਅਕਾਲ ਪੁਰਖ, ਉਹ ਵਾਹਿਗੁਰੂ, ਉਹ ਪਰਮੇਸ਼ਰ ਹੈ। ਸਮਝ ਦੇਖ ਮਨ ਮਾਹੀ, ਮਨ ਦੇ ਵਿੱਚ ਸਮਝ ਕੇ ਦੇਖ, ਵਿਚਾਰ ਕੇ ਦੇਖ। ਕੱਛੂ ਕੁੰਮੀ ਵੀ ਜਲ ਦੇ ਵਿੱਚ ਰਹਿੰਦੀ, ਜਿਉਂਦੀ ਰਹਿੰਦੀ ਹੈ, ਤੇ ਦੂਜੇ ਪਾਸੇ ਉਹਦੇ ਜਿਹੜੇ ਬੱਚੇ ਨੇ ਨਾ ਬਾਹਰ ਪਏ ਨੇ, ਉਹ ਵੀ ਜਿਉਂਦੇ ਰਹਿੰਦੇ ਨੇ। ਇਹ ਅਕਾਲ ਪੁਰਖ ਦੀ ਮਿਹਰ ਹੈ, ਆਂਚ ਨਹੀਂ ਆਉਣ ਦਿੰਦਾ। ਆਖੋ ਸਤਨਾਮ। ਫਿਰ ਮਹਾਰਾਜ ਕਹਿੰਦੇ ਤੂੰ ਕਿਉਂ ਘਬਰਾਉਣਾ, ਤੂੰ ਕਿਉਂ ਡਰਦਾ? ਮਹਾਰਾਜ ਕਹਿੰਦੇ ਜੀਵਨ ਦੇ ਵਿੱਚ ਤੂੰ ਉਦਮ ਕਰ ਚੰਗੇ ਪਾਸੇ, ਫਲ ਦੇਣਾ ਮਾਲਕ ਦਾ ਕੰਮ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਬਾਣੀ ਵਿੱਚ ਫਰਮਾਉਣਾ ਕਰਦੇ ਨੇ, ਉਦਮ ਕਰੇਂਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਉਦਮ ਕਰ ਜੀਵਨ ਦੇ ਵਿੱਚ ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਧਿਆ, ਫਿਰ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ। ਫਿਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੇਰੇ ਹਰ ਇੱਕ ਕਾਰਜ ਦੇ ਵਿੱਚ ਆਪ ਸਹਾਈ ਹੋਏਗਾ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੇਰੇ ਹਰ ਇੱਕ ਕਾਰਜ ਦੇ ਵਿੱਚ ਆਪ ਆ ਕੇ ਖਲੋ ਜਾਏਗਾ। ਆਪਾਂ ਸੁਣਿਆ ਨਾ ਕਈ ਵਾਰੀ ਜਿਹੜੇ ਰੱਬ ਦੇ ਪਿਆਰੇ ਨੇ, ਜਿਵੇਂ ਘਰ ਦੇ ਵਿੱਚ ਕੋਈ ਵਿਆਹ ਰੱਖਿਆ ਹੋਵੇ, ਧੀ ਦਾ ਵਿਆਹ ਹੋਵੇ, ਕੋਈ ਖੁਸ਼ੀ ਦਾ, ਕੋਈ ਗਮੀ ਦਾ, ਕਈ ਮਨੁੱਖ ਇਹ ਕਹਿੰਦੇ ਸੁਣੇ ਹੋਣਗੇ, ਭਾਈ ਸਾਡੇ ਤਾਂ ਅਸੀਂ ਤਾਂ ਇੰਨਾ ਬਣਾਇਆ ਵੀ ਨਹੀਂ ਸੀ ਕੋਈ ਖਾਣ ਪੀਣ ਦਾ ਸਮਾਨ, ਜਿੰਨੇ ਅਸੀਂ ਲੋਕ ਬੁਲਾ ਲਏ ਜਾਂ ਲੋਕੀ ਆ ਗਏ, ਪਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆਪ ਹੀ ਸਾਡੇ ਇਸ ਕਾਰਜ ਦੇ ਵਿੱਚ ਆ ਗਿਆ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਤੇ ਆਉਣ ਵੀ ਨਹੀਂ ਦਿੰਦਾ। ਇਸੇ ਲਈ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਕੁੰਮੀ ਜਲ ਮਾਹੇ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ, ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਹੇ ਮਨ ਸਮਝ ਵਿਚਾਰ, ਉਹ ਕੱਛੂ ਕੁੰਮੀ ਨੂੰ ਵੀ ਅਕਾਲ ਪੁਰਖ ਜਿਉਂਦਾ ਰੱਖਦਾ, ਉਹਦੇ ਬੱਚਿਆਂ ਨੂੰ ਵੀ ਜਿਉਂਦਾ ਰੱਖਦਾ। ਰਿਜ਼ਕ ਦੇਣਾ ਮਾਲਕ ਦਾ ਕੰਮ ਹੈ, ਪਰ ਉਦਮ ਕਰਨਾ ਪਏਗਾ ਸਾਨੂੰ। ਪਰ ਅਸੀਂ ਉਦਮ ਕਿਹੜਾ ਕਰਦੇ ਹਾਂ? ਬੁਰੇ ਕੰਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਬੁਰੇ ਕੰਮ ਨੂੰ ਅਸੀਂ ਭੱਜ ਕੇ ਦੌੜਦੇ ਹਾਂ, ਉੱਠ ਖੜ੍ਹਦੇ ਹਾਂ, ਪਰ ਜਦੋਂ ਨਾਮ ਦੀ ਵਾਰੀ ਆਉਂਦੀ ਹੈ, ਨਾਮ ਕੀ ਬੇਲਾ ਪੈ ਪੈ ਸੋਇਆ, ਫਿਰ ਸੁੱਤੇ ਰਹਿੰਦੇ ਹਾਂ। ਇਹ ਸਤਿਗੁਰ ਸਮਝਾਉਣਾ ਚਾਹੁੰਦੇ ਨੇ। ਅੱਗੇ ਬਾਬਾ ਧੰਨਾ ਸਾਹਿਬ ਮਹਾਰਾਜ ਜੀ ਅਖੀਰਲੇ ਬੰਦ ਵਿੱਚ, ਤੀਜੇ ਬੰਦ ਵਿੱਚ ਸਮਝਾਉਣਾ ਕਰਦੇ ਨੇ, ਪਾਖਣ ਕੀਟ ਗੁਪਤ ਹੋਏ ਰਹਤਾ, ਤਾਚੋ ਮਾਰਗ ਨਾਹੀ। ਪਾਖਣ ਦਾ ਮਤਲਬ ਹੁੰਦਾ ਪੱਥਰ, ਕੀਟ ਦਾ ਮਤਲਬ ਹੁੰਦਾ ਕੀੜਾ। ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਜੀਵ ਪੈਦਾ ਕੀਤੇ ਨੇ, ਜੰਤੂ ਪੈਦਾ ਕੀਤੇ ਨੇ, ਮਨੁੱਖ ਪੈਦਾ ਕੀਤੇ ਨੇ। ਕੋਈ ਅੰਦਾਜ਼ਾ ਨਹੀਂ ਲਗਾ ਸਕਦੇ ਅਸੀਂ ਵੀ ਕੀ ਕੁਝ ਰੱਬ ਨੇ ਬਣਾਇਆ, ਕੀ ਕੁਝ ਬਣਾ ਰਿਹਾ ਹੈ ਤੇ ਕੀ ਕੁਝ ਬਣਾਏਗਾ। ਪਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ ਨਾ ਜਿਹੜਾ, ਉਹ ਜਿੰਨੇ ਜੀਵ ਪੈਦਾ ਕਰਦਾ ਨਾ, ਉਹਨਾਂ ਨੂੰ ਉਹਨਾਂ ਦਾ ਰਿਜ਼ਕ ਵੀ ਦੇ ਰਿਹਾ ਹੈ। ਜੀਆਂ ਕਾ ਆਹਾਰ ਜੀ। ਵੇਖੋ ਤੁਸੀਂ, ਸਮੁੰਦਰ ਦੇ ਵਿੱਚ, ਜਲ ਦੇ ਵਿੱਚ ਰਹਿਣ ਵਾਲੇ ਜਿੰਨੇ ਵੀ ਜੀਵ ਜੰਤੂ ਨੇ, ਉਹਨਾਂ ਦਾ ਜਿਹੜਾ ਭੋਜਨ ਹੈ ਉਹ ਸਮੁੰਦਰ ਦੇ ਵਿੱਚ ਹੈ। ਉਹ ਪਹਾੜਾਂ 'ਤੇ ਨਹੀਂ ਚੜ੍ਹ ਜਾਂਦੇ। ਰੱਬ ਨੇ ਉਹਨਾਂ ਦਾ ਜਿਹੜਾ ਭੋਜਨ ਹੈ ਉਹ ਜਲ ਦੇ ਵਿੱਚ ਰੱਖਿਆ। ਅਤੇ ਜਿਹੜੇ ਪਹਾੜਾਂ 'ਤੇ ਰਹਿਣ ਵਾਲੇ ਨੇ, ਉੱਚੀਆਂ ਉੱਚੀਆਂ ਚੋਟੀਆਂ 'ਤੇ ਰਹਿਣ ਵਾਲੇ ਨੇ, ਉਹਨਾਂ ਦਾ ਪਹਾੜਾਂ ਦੇ ਵਿੱਚ ਹੈ ਰਿਜ਼ਕ। ਉਹ ਸਮੁੰਦਰ 'ਚ ਥੋੜ੍ਹੀ ਆ ਕੇ ਵੜ ਜਾਂਦੇ ਨੇ ਵਿੱਚ, ਸਮੁੰਦਰ 'ਚ ਥੋੜ੍ਹੀ ਖਾਂਦੇ ਨੇ, ਨਹੀਂ, ਪਹਾੜਾਂ 'ਤੇ ਹੈ। ਜੰਗਲ 'ਚ ਰਹਿੰਦੇ ਨੇ ਜੀਵ ਜੰਤੂ, ਉਹਨਾਂ ਦਾ ਜੰਗਲ ਦੇ ਵਿੱਚ ਹੈ। ਜਿੱਥੇ ਜਿੱਥੇ ਜਿਹੜਾ ਜੀਵ ਜੰਤੂ ਪੈਦਾ ਕੀਤਾ, ਉਹਦਾ ਰਿਜ਼ਕ ਵੀ ਰੱਬ ਨੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਉੱਥੇ ਹੀ ਪੈਦਾ ਕੀਤਾ ਹੋਇਆ ਹੈ। ਹੁਣ ਇੱਥੇ ਬਾਬਾ ਧੰਨਾ ਸਾਹਿਬ ਉਦਾਹਰਨ ਦਿੰਦੇ ਨੇ, ਪਾਖਣ ਕੀਟ ਗੁਪਤ ਹੋਏ ਰਹਿਤਾ। ਪੱਥਰ ਦੇ ਵਿੱਚ ਵੀ ਜੇ ਰੱਬ ਕੀੜਾ ਪੈਦਾ ਕਰਦਾ ਨਾ, ਆਪਾਂ ਵੇਖਦੇ ਹਾਂ ਕਈ ਵਾਰ ਸੋਸ਼ਲ ਮੀਡੀਆ 'ਤੇ ਵੀ ਉਹ ਪੱਥਰ ਤੋੜਿਆ ਜਾਂਦਾ, ਉਹਦੇ ਵਿੱਚੋਂ ਵੀ ਕੀੜੇ ਨਿਕਲਦੇ ਨੇ ਅਤੇ ਕੀੜੇ ਜਿਉਂਦੇ ਹੁੰਦੇ ਨੇ। ਉਦਾਹਰਨ ਦੇ ਕੇ ਸਮਝਾਉਣਾ ਕਹਿੰਦੇ ਕਰਦੇ ਨੇ ਬਾਬਾ ਧੰਨਾ ਸਾਹਿਬ ਜੀ, ਕਹਿੰਦੇ ਉਹ ਪੱਥਰ ਦੇ ਵਿੱਚ ਵੀ ਕੀੜੇ ਪੈਦਾ ਕਰਦਾ, ਜਿਹੜਾ ਗੁਪਤ ਹੋਏ ਰਹਿਤਾ, ਉਹ ਕੀੜਾ ਪੱਥਰ ਦੇ ਵਿੱਚ ਹੈ, ਬਾਹਰ ਆਉਣ ਦੀ ਕੋਈ ਜਗ੍ਹਾ ਨਹੀਂ, ਅੰਦਰ ਭੋਜਨ ਪਹੁੰਚਾਉਣ ਦੀ ਕੋਈ ਜਗ੍ਹਾ ਨਹੀਂ। ਤਾਚੋ ਮਾਰਗ ਨਹੀਂ, ਕੋਈ ਐਸਾ ਸੁਰਾਖ ਕਿਸੇ ਪਾਸਿਓਂ ਪੱਥਰ ਟੁੱਟਿਆ ਹੋਇਆ ਨਹੀਂ ਕਿ ਪੱਥਰ ਦੇ ਵਿੱਚ ਭੋਜਨ ਪਾ ਦਈਏ ਉਸ ਕੀੜੇ ਮਕੌੜੇ ਤੱਕ, ਜਾਂ ਕੀੜਾ ਮਕੌੜਾ ਬਾਹਰ ਆ ਕੇ ਭੋਜਨ ਛਕ ਲਵੇ, ਨਹੀਂ, ਪੱਥਰ ਦੇ ਵਿੱਚ ਰਹਿੰਦਾ। ਅਤੇ ਬਾਬਾ ਧੰਨਾ ਸਾਹਿਬ ਕਹਿੰਦੇ ਨੇ, ਸਤਿਗੁਰ ਧੰਨਾ ਜੀ ਮਹਾਰਾਜ, ਕਹਿ ਧੰਨਾ ਪੂਰਨ ਤਾਹੂੰ ਕੋ ਮਤ ਰੇ ਜੀ ਡਰਾਹੀ। ਹੁਣ ਇੱਥੇ ਬਾਬਾ ਧੰਨਾ ਸਾਹਿਬ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਉਹ ਜਿਹੜਾ ਪੂਰਨ ਹੈ, ਪਰਮਾਤਮਾ ਹੈ, ਅਕਾਲ ਪੁਰਖ ਹੈ, ਉਹ ਤਾਹੂੰ ਕੋ, ਉਹਦੀ ਡਿਊਟੀ ਹੈ, ਉਹ ਪੱਥਰ ਦੇ ਵਿੱਚ ਕੀੜੇ ਨੂੰ ਰਿਜ਼ਕ ਪਹੁੰਚਾਉਂਦਾ ਹੈ। ਅਤੇ ਗੁਰੂ ਪਿਆਰਿਓ, ਮਤ ਰੇ ਜੀ ਡਰਾਹੀ, ਸਾਨੂੰ ਉਪਦੇਸ਼ ਦੇਣਾ ਕਰਦੇ ਨੇ ਮਨੁੱਖਾਂ ਨੂੰ, ਹੇ ਮਨੁੱਖ, ਜੇ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪੱਥਰ ਦੇ ਵਿੱਚ ਲੁਕੇ ਹੋਏ ਗੁਪਤ ਬੈਠੇ ਕੀੜਿਆਂ ਤੱਕ ਭੋਜਨ ਪਹੁੰਚਾ ਸਕਦਾ ਹੈ, ਫਿਰ ਗੁਰੂ ਪਿਆਰਿਓ ਸਤਿਗੁਰ ਧੰਨਾ ਮਹਾਰਾਜ ਕਹਿੰਦੇ ਤੈਨੂੰ ਕਿਉਂ ਡਰਨ ਦੀ ਲੋੜ ਹੈ? ਰੱਬ ਨੇ ਤੇਰਾ ਵੀ ਰਿਜ਼ਕ ਪੈਦਾ ਕੀਤਾ, ਤੈਨੂੰ ਠੱਗੀਆਂ ਚੋਰੀਆਂ ਕਰਨ ਦੀ ਕੋਈ ਜ਼ਰੂਰਤ ਨਹੀਂ। ਆਖੋ ਸਤਨਾਮ। ਫਿਰ ਤੂੰ ਕਿਉਂ ਫਿਕਰ ਕਰਦਾ? ਤੂੰ ਉਦਮ ਕਰ, ਉਦਮ ਕਰੇਂਦਿਆ ਜੀਉ ਤੂੰ।
ਕਮਾਵਦਿਆਂ ਸੁੱਖ ਪਹੁੰਚ, ਉਦਮ ਕਰਨਾ ਪਏਗਾ। ਤੇ ਗੁਰੂ ਪਿਆਰਿਓ, ਸਤਿਗੁਰਾਂ ਨੇ ਬਾਣੀ ਦੇ ਵਿੱਚ ਸਾਨੂੰ ਬੜੇ ਸੁਖੈਨ ਤਰੀਕੇ ਨਾਲ ਸਮਝਾਇਆ ਕਿ ਹੇ ਮਨੁੱਖ, ਤੂੰ ਰੱਬ ਨੂੰ ਯਾਦ ਕਰ, ਅਕਾਲ ਪੁਰਖ ਨੂੰ ਯਾਦ ਕਰ, ਜਿਹਨੇ ਤੈਨੂੰ ਪੈਦਾ ਕੀਤਾ। ਹੁਣ ਜਿੰਨੇ ਜਾਨਵਰ ਨੇ, ਜਿੰਨੇ ਨੇ ਪਸ਼ੂ, ਜਿੰਨੇ ਪੰਛੀ ਨੇ, ਜਿੰਨੇ ਵੀ ਕੀੜੇ ਮਕੌੜੇ ਨੇ, ਇਹ ਕੋਈ ਖੇਤੀ ਥੋੜ੍ਹੀ ਕਰਦੇ ਨੇ, ਇਹ ਕੋਈ ਹਲ ਥੋੜ੍ਹੀ ਵਾਹੁੰਦੇ ਨੇ, ਇਹ ਫਿਰ ਕੀ ਕਰਦੇ ਨੇ? ਕੋਈ ਦੁਕਾਨਾਂ 'ਤੇ ਥੋੜ੍ਹੀ ਸੌਦਾ ਪਾਣੀ ਲੈ ਕੇ ਆਉਂਦੇ ਨੇ ਵੀ ਚਲੋ ਇਕੱਠੇ ਹੋ ਕੇ ਆਪਾਂ ਹੁਣ ਫਲਾਨੀ ਦੁਕਾਨ 'ਤੇ ਚੱਲਦੇ ਹਾਂ ਜਾਂ ਕੋਈ ਹੱਟੀ 'ਤੇ ਚੱਲਦੇ ਹਾਂ। ਉਹਨਾਂ ਦੇ ਥੋੜ੍ਹੀ ਬਾਜ਼ਾਰ ਲੱਗੇ ਨੇ, ਚਲੋ ਆਪਾਂ ਬਾਜ਼ਾਰ ਚੱਲੀਏ, ਆਪਾਂ ਆਪਣਾ ਖਾਣਾ ਖਰੀਦ ਕੇ ਲੈ ਕੇ ਆਈਏ। ਉਹਨਾਂ ਕੋਲ ਪੈਸੇ ਥੋੜ੍ਹੀ ਨੇ, ਪਰ ਫਿਰ ਵੀ ਉਹ ਭੁੱਖੇ ਨਹੀਂ ਮਰਦੇ, ਰੱਜ ਕੇ ਖਾਂਦੇ ਨੇ। ਆਖੋ ਸਤਿਨਾਮ। ਕਿਉਂ? ਕਿਉਂਕਿ ਉਹਨਾਂ ਦਾ ਰੱਬ ਹੈ, ਅਕਾਲ ਪੁਰਖ ਹੈ। ਅਸੀਂ ਭੁੱਖੇ ਤਾਂ ਮਰਦੇ ਹਾਂ ਕਿਉਂਕਿ ਰੱਬ ਤੋਂ ਖਹਿੜਾ ਹੀ ਛੁਡਾ ਲਿਆ। ਸਤਿਗੁਰ ਧੰਨਾ ਮਹਾਰਾਜ ਕਹਿੰਦੇ, ਭਗਤ ਧੰਨਾ ਮਹਾਰਾਜ ਕਹਿੰਦੇ, ਭਾਈ ਰੇ ਚਿੱਤ ਚੇਤਸ ਕੀ ਨਾ ਦਿਆਲ ਦਮੋਦਰ, ਤੂੰ ਫਿਰ ਰੱਬ ਨੂੰ ਕਿਉਂ ਨਹੀਂ ਸਿਮਰਦਾ? ਤੂੰ ਰੱਬ ਨੂੰ ਭੁਲਾ ਦਿੱਤਾ, ਤਾਂ ਕਰਕੇ ਬਸ ਤੂੰ ਰੱਜਦਾ ਨਹੀਂ। ਜਿੱਦਣ ਰੱਬ ਨੂੰ ਧਿਆਇਆ ਨਾ, ਰੱਬ ਨੂੰ ਜਪਿਆ, ਤੇ ਰੱਬ ਨੇ ਤੇਰੇ ਹਰ ਸੁੱਖ ਪੂਰੇ ਕਰ ਦੇਣੇ ਜਿਹੜੇ ਤੂੰ ਆਸ ਲਗਾਈ ਬੈਠਾ ਹੈ। ਸੋ ਗੁਰੂ ਪਿਆਰਿਓ, ਅਖੀਰ ਤੇ ਇਹੀ ਕਹਿ ਰਹੇ ਨੇ, ਮਤ ਰੇ ਜੀ ਡਰਾਹੀ, ਏ ਮਨਾ, ਹੇ ਜੀ ਤੂੰ ਡਰ ਨਾ, ਰੱਬ ਨੇ ਤੇਰਾ ਵੀ ਰਿਜ਼ਕ ਪਾਣੀ ਦਾ ਪ੍ਰਬੰਧ ਕੀਤਾ ਹੈ। ਸਮਾਂ ਆਉਣ ਤੇ ਮਾਲਕ ਨੇ ਕਿਰਪਾ ਕਰ ਦੇਣੀ ਹੈ। ਜਦੋਂ ਕਿਰਪਾ ਕਰਦਾ ਨਾ ਉਹ, ਫਿਰ ਕਹਿੰਦੇ ਛੱਪੜ ਪਾੜ ਕੇ ਦਿੰਦਾ। ਸੋ ਸਤਿਗੁਰ ਕਿਰਪਾ ਕਰਨ, ਬਖਸ਼ਿਸ਼ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ। ਸਤਿਗੁਰ ਸੱਚੇ ਪਾਤਸ਼ਾਹ ਜੀ ਬਾਣੀ ਦਾ ਪ੍ਰਭਾਵ ਸਾਡੇ ਮਨਾਂ ਦੇ ਵਿੱਚ ਵਸਾਉਣ, ਤਾਂ ਜੋ ਅਸੀਂ ਆਪਣਾ ਜੀਵਨ ਵਧੀਆ ਤੇ ਸੋਹਣਾ ਬਤੀਤ ਕਰਕੇ ਜਾਈਏ। ਜਿੰਨੀਆਂ ਵੀ ਸੰਗਤ ਨੇ ਹਾਜ਼ਰੀ ਭਰੀ ਹੈ, ਸਭਨਾਂ ਦਾ ਚੱਲਿਆ ਹੋਇਆ ਕਦਮ ਕਦਮ ਸਤਿਗੁਰ ਲੇਖੇ ਵਿੱਚ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।